ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਰਾਜੂ ਭੋਲੂ ਵਾਲੀਆ। ਤੇ ਬਾਰਿਸ਼ ਹੋ ਰਹੀ ਆ, ਮੌਸਮ ਬਹੁਤ ਵਧੀਆ ਹੋ ਗਿਆ ਤੇ ਕਿਸਾਨਾਂ ਵਾਸਤੇ ਬਹੁਤ ਵਧੀਆ ਇਹ, ਕਿਉਂਕਿ ਝੋਨੇ ਦੀ ਫਸਲ ਆ ਜਿਹੜੀ ਹੈ ਨਾ, ਤੇ ਉਹ ਲੱਗ ਗਈ ਆ। ਤੇ ਗਰਮੀ ਜ਼ਿਆਦਾ ਹੋਣ ਕਾਰਨ ਤੇ ਝੋਨੇ ਨੇ ਬੂਟਾ ਨਹੀਂ ਮਾਰਿਆ, ਤੇ ਹੁਣ ਮੀਂਹ ਬਰਸਾਤ ਹੋਣ ਦੇ ਨਾਲ ਬੂਟਾ ਮਾਰ ਦੂ, ਵਧੀਆ ਫਸਲ ਹੋਣ ਦੀ ਆਸਾਨ ਆ ਹੁਣ। ਤੇ ਦੋਸਤੋ, ਪੰਜਾਬ ਦੇ ਵਿੱਚ ਇੱਕ ਮਸਲਾ ਬਹੁਤ ਉੱਠਿਆ ਹੋਇਆ। ਆਓ ਪਹਿਲਾਂ ਤੁਹਾਨੂੰ ਰੋਟੀ ਖਵਾਈਏ, ਲੰਚ ਟਾਈਮ ਹੋਇਆ ਹੋਇਆ ਸੀ, ਨਾਲੇ ਆਪਾਂ ਕਰਦੇ ਹਾਂ ਗੱਲਬਾਤ। ਦੋਸਤੋ, ਮਸਲਾ ਕੀ ਸੀਗਾ ਕਿ ਕਹਿੰਦੇ ਵੀ ਪੰਜਾਬ ਦਾ ਲੋਕ ਖਾ ਕੇ ਨਾ ਤੇ ਪੰਜਾਬ ਨੂੰ ਬਹੁਤ ਬਦਨਾਮ ਕਰਦੇ ਆ। ਜਦੋਂ ਚਾਰ ਪੈਸੇ ਆ ਜਾਂਦੇ ਆ, ਫਿਰ ਬੰਬੇ ਜਾ ਕੇ ਬਹਿ ਜਾਂਦੇ ਆ। ਗੱਲ ਕੀ ਆ, ਦਿਲਜੀਤ ਦੀ ਫਿਲਮ ਆਈ ਆ ਤੇ ਉਹ ਜਰਿਆ ਨਹੀਂ ਜਾਂਦਾ ਕਿਸੇ ਤੋਂ। ਕੀ ਤੋਂ ਨਹੀਂ ਜਰਿਆ ਜਾਂਦਾ? ਬੰਬੇ ਇੰਡਸਟਰੀ ਤੋਂ, ਜਿਹੜੇ ਟੁਕੜ ਬੌਜ ਬੈਠੇ ਆ ਉੱਥੇ। ਜਿਵੇਂ ਇੱਕ ਹੋ ਗਿਆ ਮਿੱਕਾ ਸਿੰਘ, ਗੁਰੂ ਰੰਧਾਵਾ ਤੇ ਇੱਕ ਗੰਜਾ ਜਿਹਾ। ਮੈਂ ਗੰਜੇ ਦਾ ਕਦੇ ਗਾਣਾ ਹੀ ਨਹੀਂ ਸੁਣਿਆ, ਪਤਾ ਨਹੀਂ ਕਿਹੜਾ ਕਲਾਕਾਰ ਆ ਉਹ, ਨਾ ਗੁਰੂ ਰੰਧਾਵੇ ਦਾ ਸੁਣਿਆ। ਤੇ ਸਭ ਤੋਂ ਘਟੀਆ ਕਲਾਕਾਰ ਹੈਗਾ ਇਹ ਮਿੱਕਾ, ਜਿਹੜਾ ਨੱਕ ਚ ਗਾਉਂਦਾ, ਬੌਂਗਾ ਕਲਾਕਾਰ ਜਿਹਨੂੰ ਕਹਿੰਦੇ ਆ। ਉਹ ਅੱਜ ਇੱਕ ਸਵਾਲ ਚੱਕ ਰਹੇ ਆ ਦਿਲਜੀਤ ਤੇ ਕਿ ਮਾਫੀ ਮੰਗੇ ਜਾਂ ਫਿਲਮ ਦੀ 15 ਕਰੋੜ ਜਾਂਦਾ ਤਾਂ ਜਾਵੇ, ਪਰ ਦੇਸ਼ ਨਾਲ ਧੋਖਾ ਨਾ ਕਰੇ। ਕਿਹੜੀਆਂ ਗੱਲਾਂ ਕਰਦੇ ਹੋ ਯਾਰ? ਦਿਲਜੀਤ ਹਮੇਸ਼ਾ ਦੇਸ਼ ਦੇ ਨਾਲ ਖੜ੍ਹਾ ਏ, ਜਿੱਥੇ ਲੋੜ ਪਈ, ਕਿਸਾਨੀ 'ਚ, ਹੋਰ ਵੀ ਕਿਤੇ। ਜਦੋਂ ਕਿਸੇ ਸਟੇਜ ਲਾਉਂਦਾ ਤੇ ਉਹ ਇੰਡੀਆ ਦਾ ਝੰਡਾ ਹੈ ਜਿਹੜਾ, ਉਹ ਲਾ ਕੇ ਮੋਢਿਆਂ ਦੇ ਉੱਪਰ ਰੱਖ ਕੇ ਤੇ ਐਂਟਰੀ ਕਰਦਾ। ਤੇ ਮੈਂ ਤੁਹਾਨੂੰ ਅੱਜ ਤੱਕ ਤਿੰਨਾਂ ਟੁਕੜ ਬੌਜਾਂ ਨੂੰ ਮੈਂ ਕਦੇ ਸਟੇਜ ਤੇ ਝੰਡਾ ਲੈ ਕੇ ਚੜ੍ਹਦੇ ਜਾਂ ਕਿਤੇ 15 ਅਗਸਤ ਤੇ ਕਦੇ ਵੀ ਮੈਂ ਤੁਹਾਨੂੰ ਦੇਖਿਆ ਨਹੀਂ ਹੈਗਾ। ਥੋੜ੍ਹੀ ਜਿਹੀ ਸ਼ਰਮ ਨੂੰ ਹੱਥ ਮਾਰ ਲਓ। ਤੁਸੀਂ ਪੰਜਾਬ ਦਾ ਖਾ ਕੇ ਤੇ ਪੰਜਾਬ ਨੂੰ ਵੀ ਬਦਨਾਮ ਕਰੀ ਜਾਂਦੇ ਆ। ਸਭ ਤੋਂ ਵੱਡੇ ਚੋਰ ਤੁਸੀਂ ਹੋ, ਕਬੂਤਰਬਾਜ਼ ਜਿਹਨੂੰ ਕਹਿ ਦਿੰਦੇ ਆ। ਤੇ ਸਾਲਿਓ, ਖਾ ਕੇ ਪੰਜਾਬ ਦਾ ਤੁਸੀਂ ਹਰਾਮ ਕਰੀ ਜਾਂਦੇ ਹੋ, ਹੈਂ। ਦਿਲਜੀਤ ਨੇ ਤੁਹਾਡਾ ਕੀ ਮਾੜਾ ਕਰਤਾ? ਬਸ ਇੱਕ ਤੁਹਾਨੂੰ ਕੁਛ ਨਹੀਂ ਚੁੱਭਦਾ, ਉਹਦੀ ਪੱਗ ਚੁੱਭਦੀ ਆ, ਕਿਉਂਕਿ ਉਹ ਬੰਦੇ ਨੇ ਥੱਲਿਓਂ ਉੱਠ ਕੇ ਤਰੱਕੀ ਕੀਤੀ ਆ ਤੇ ਸਿਰੇ ਤੇ ਲੈ ਕੇ ਆ ਗਿਆ ਪੱਗ ਨੂੰ ਤੇ ਪੰਜਾਬੀਅਤ ਨੂੰ ਤੇ ਸਾਡੇ ਦੇਸ਼ ਨੂੰ। ਤੁਹਾਡੇ ਤੋਂ ਇਹ ਚੀਜ਼ ਦੇਖ ਨਹੀਂ ਹੁੰਦੀ। ਤੁਸੀਂ ਸਿਰੇ ਦੇ ਲੁੱਚੇ ਸੀ ਪਹਿਲਾਂ ਵੀ, ਦਲੇਰ ਮਹਿੰਦੀ ਦਾ ਵੀ ਇਹੀ ਹਾਲ ਸੀ ਤੇ ਮਿੱਕੇ ਦਾ ਵੀ। ਮਿੱਕੇ ਦੀਆਂ ਘਟੀਆ ਕਰਤੂਤਾਂ ਸਾਰਿਆਂ ਨੂੰ ਪਤਾ ਹੈ।
ਤੇ ਜਿੰਨੇ ਕਬੂਤਰਬਾਜ਼ ਤੁਸੀਂ ਛੱਡੇ ਆ ਲਿਜਾ ਕੇ ਬਾਹਰਲੇ ਦੇਸ਼ਾਂ 'ਚ, ਸਭ ਤੋਂ ਵੱਡੀ ਗਦਾਰੀ ਦੇਸ਼ ਨਾਲ ਤੁਸੀਂ ਕੀਤੀ ਆ। ਤੁਸੀਂ ਇੱਧਰੋਂ ਬੰਦੇ ਲਿਜਾਂਦੇ ਸੀ ਤੇ ਬਾਹਰ ਛੱਡਦੇ ਸੀ ਲਿਜਾ ਕੇ। ਕਬੂਤਰਬਾਜ਼ੀ ਦਾ ਤੁਹਾਡਾ ਕੰਮ ਬੰਦ ਹੋਇਆ। ਸਭ ਤੋਂ ਵੱਡਾ ਗਦਾਰ ਕੌਣ, ਤੁਸੀਂ ਜਾਂ ਦਲਜੀਤ? ਸਭ ਤੋਂ ਵੱਡੀ ਗਦਾਰੀ ਮਿੱਕੇ ਨੇ ਤੇ ਦਲੇਰ ਮਹਿੰਦੀ ਨੇ ਕੀਤੀ ਆ। ਤੇ ਪਾਕਿਸਤਾਨ ਦੇ ਵਿੱਚ ਸ਼ੋਅ 2018 ਚ ਲਾ ਕੇ ਆਇਆ ਤੇ 2016 ਚ ਜਦੋਂ ਹਮਲਾ ਹੋਇਆ ਸੀ, ਤੈਨੂੰ ਸ਼ਰਮ ਨਹੀਂ ਆਈ ਸੀ? ਤੂੰ ਕਿਉਂ ਗਿਆ ਸ਼ੋਅ ਲਾਉਣ? ਇਹ ਸਭ ਦੋਸਤੋ ਸਾਡੇ ਤੇ ਪਹਿਲਾਂ ਵੀ ਇਹ ਬੰਬੇ ਵਾਲੇ ਜਿਹੜੇ ਆ ਐਕਟਰ, ਸਾਡੇ ਜਿਹੜੇ ਪੰਜਾਬੀ ਐਕਟਰਾਂ ਤੇ ਪਹਿਲਾਂ ਵੀ ਲੱਗਦੇ ਸੀ, ਹੁਣ ਵੀ ਲੱਗਦੇ ਆ। ਬਾਕੀ ਹਰ ਇੱਕ ਬੰਦੇ ਨੂੰ ਆਪੋ ਆਪਣਾ ਰਾਈਟ ਹੁੰਦਾ ਹਰ ਇੱਕ ਚੀਜ਼ ਦਾ। ਤੁਹਾਡੇ ਕੋਲੇ ਕੱਖ ਨਹੀਂ, ਤੁਹਾਨੂੰ ਕੋਈ ਪੁੱਛਦਾ ਨਹੀਂ ਹੁਣ। ਬੌਂਗੇ ਕਲਾਕਾਰ ਨੂੰ ਤਾਂ ਵੈਸੇ ਨਹੀਂ ਪੁੱਛਦਾ ਨੱਕ 'ਚ ਬੋਲਣ ਵਾਲੇ। ਤੂੰ ਦਲਜੀਤ ਦੀ ਜੁੱਤੀ ਦੀ ਰੀਸ ਨਹੀਂ ਕਰਦਾ ਸਾਡੇ ਪੰਜਾਬੀਆਂ ਦੀ। ਜਿਹੜਾ ਪੰਜਾਬੀ ਹੋ ਕੇ ਪੰਜਾਬੀਆਂ ਦੀ ਵੱਡੀਆਂ ਕਰੇ ਨਾ, ਉਹ ਫਿਰ ਚੰਗਾ ਨਹੀਂ ਲੱਗਦਾ ਹੈਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਇਹਨੂੰ ਦਿਓ ਜ਼ਰੂਰ ਮੱਤ, ਇਹ ਵੀਡੀਓ ਮਿੱਕੇ ਤੇ ਦਲੇਰ ਮਹਿੰਦੀ ਵਾਸਤੇ, ਕਬੂਤਰਬਾਜ਼ੀ ਵਾਸਤੇ।